ਬਸਪਾ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਬੀਤੀ ਦੇਰ ਸ਼ਾਮ ਪਿੰਡ ਨੰਗਲ ਫਿਲੌਰ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਵੇਂ ਬੁੱਤ ਦਾ ਉਦਘਾਟਨ ਕੀਤਾ। ਉਦਘਾਟਨ ਮੌਕੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਬਸਪਾ ਦੇ ਹਲਕਾ ਇੰਚਾਰਜ ਅਤੇ ਜ਼ਿਲ੍ਹਾ ਪ੍ਰਭਾਰੀ ਖੁਸ਼ੀ ਰਾਮ ਨੰਗਲ, ਤੀਰਥ ਰਾਜਪੁਰਾ, ਜ਼ਿਲ੍ਹਾ ਪ੍ਰਧਾਨ ਜਗਦੀਸ਼ ਸ਼ੇਰਪੁਰੀ, ਸੁਸ਼ੀਲ ਵਿਰਦੀ, ਹਰਮੇਸ਼ ਭਾਰਸਿੰਘਪੁਰੀ, ਸੁਖਵਿੰਦਰ ਬਿੱਟੂ, ਇੰਦਰਜੀਤ ਚੰਦੜ, ਹਰਮਨਜੀਤ ਪ੍ਰਕਾਸ਼, ਸੁਰਜੀਤ ਕੀਤਾ, ਸਰਬਜੀਤ ਅਹੀਰ ਜਰਮਨੀ, ਮਹਿੰਦਰਪਾਲ ਤੇਹਿੰਗ, ਚੰਦਰ ਸ਼ੇਖਰ ਅਤੇ ਹਰ ਵੱਡੀ ਗਿਣਤੀ 'ਚ ਆਗੂ ਹਾਜ਼ਰ ਸਨ। ਉਦਘਾਟਨ ਮੌਕੇ ਕਰੀਮਪੁਰੀ ਨੇ ਕਿਹਾ ਕਿ ਇਸੇ ਸਥਾਨ ਪਿੰਡ ਨੰਗਲ ਵਿਖੇ ਪੰਜਾਬ ਸੰਭਾਲੋ ਵੈਨਰ ਦੇ ਹੇਠ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਸਮਾਗਮ ਬੜੀ ਸ਼ਰਧਾ ਤੇ ਸਤਿਕਾਰਤ ਢੰਗ ਨਾਲ ਮਨਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅੱਜ ਸਾਹਿਬ ਜੀ ਦਾ ਨਵਾਂ ਬੁੱਤ ਲਗਾ ਕੇ ਅਸੀਂ ਸ਼ਰਾਰਤੀ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਜਦ ਕਿ ਸ਼ਰਾਰਤੀ ਲੋਕ ਸੂਬੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਵਿੱਚ ਉਹ ਲਗਾਤਾਰ ਫੇਲ ਸਾਬਤ ਹੋ ਰਹੇ ਹਨ। ਉਹਨਾਂ ਕਿਹਾ ਕਿ ਬੁੱਤਾਂ ਦੀ ਸੁਰੱਖਿਆ ਲਈ ਸਰਕਾਰ ਪੁਖਤਾ ਪ੍ਰਬੰਧ ਕਰੇ ਤਾਂ ਜੋ ਅਮਨ ਕਾਨੂੰਨ ਦੀ ਸਥਿਤੀ ਅਤੇ ਆਪਸੀ ਭਾਈਚਾਰਕ ਸਾਂਝਾਂ ਕਾਇਮ ਰਹੇ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅਣਖ ਦੀ ਨਿਸ਼ਾਨੀ, ਕਿਉਂਕਿ ਸਰਕਾਰ ਪੰਜਾਬ ਦੀ ਔਰ ਕੇਂਦਰ ਦੀ ਔਰ ਉਹਨਾਂ ਦੀਆਂ ਏਜੰਸੀਆਂ ਨੇ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੂੰ ਚੁਣੌਤੀ ਦਿੱਤੀ ਸੀ ਔਰ ਉਸ ਚੁਣੌਤੀ ਨੂੰ ਸਮਾਜ ਨੇ ਸਵੀਕਾਰਿਆ। ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਦਾ ਅਪਮਾਨ ਕਰਨ ਵਾਲੀਆਂ ਤਾਕਤਾਂ ਨੂੰ ਔਰ ਅੰਬੇਡਕਰ ਦੇ ਸਟੈਚੂ ਦਾ ਅਪਮਾਨ ਕਰਨ ਵਾਲੀਆਂ ਤਾਕਤਾਂ ਨੂੰ ਨਕਾਰਿਆ। ਤੋ ਮੈਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ, ਉਹਨਾਂ ਦੇ ਹੱਥ ਵਿੱਚ ਸੰਵਿਧਾਨ ਔਰ ਨੰਗਲ ਦੇ ਵਿੱਚ ਉਸੇ ਸਥਾਨ ਤੇ ਸਥਾਪਿਤ ਕਰਨ ਤੇ, ਜਿੱਥੇ ਹੁਕਮਰਾਨਾਂ ਦੀਆਂ ਕਠਪੁਤਲੀਆਂ ਨੇ ਚੁਣੌਤੀ ਦਿੱਤੀ ਹੈ, ਮੈਂ ਫਿਲੌਰ ਦੀਆਂ ਸਾਰੀਆਂ ਸੰਗਤਾਂ ਨੂੰ, ਵਿਸ਼ਵ ਦੀਆਂ ਸੰਗਤਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਔਰ ਮੈਂ ਬਾਰ-ਬਾਰ ਸੰਗਤਾਂ ਨੂੰ ਇਹ ਸੱਦਾ ਦਿੰਦਾ ਕਿ ਅਸੀਂ ਦੁਸ਼ਮਣ ਇਹ ਚਾਹੁੰਦਾ ਆ ਕਿ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਜਿਹੜੀ ਮੁਹਿੰਮ ਛੇੜੀ ਹੈ, ਇਹ ਪੰਜਾਬ ਸੰਭਾਲੋ ਮੁਹਿੰਮ ਨੂੰ ਇਹ ਅੰਬੇਡਕਰ ਦੇ ਸਟੈਚੂ ਸੰਭਾਲੋ ਮੁਹਿੰਮ 'ਚ ਬਦਲਤਾ ਜਾਏ। ਲੇਕਿਨ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਸਰਕਾਰ ਨੂੰ ਇਹ ਚੁਣੌਤੀ ਦੇਣਾ ਚਾਹੁੰਦੀ ਔਰ ਕੇਂਦਰ ਦੀ ਸਰਕਾਰ ਨੂੰ ਵੀ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੀ ਦੋਨਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਅਗਰ ਐਂਟੀ ਨੈਸ਼ਨਲ ਫੋਰਸਸ ਪੰਜਾਬ ਦੇ ਅੰਦਰ ਕੋਈ ਭਾਈਚਾਰਕ ਸਾਂਝ ਨੂੰ ਤੋੜਨ ਦੀ ਸਾਜ਼ਿਸ਼ ਬਣਾ ਰਹੀ ਹੈ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਐਸੀਆਂ ਤਾਕਤਾਂ ਨਾਲ ਨਿਪਟਣ ਦੀ। ਔਰ ਪੰਜਾਬ ਦੇ ਅੰਦਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਬੀਜੇਪੀ ਦੇ ਲੋਕ ਇਹ ਕਹਿੰਦੇ ਆ ਕਿ ਅਸੀਂ ਬੁੱਤਾਂ ਦੀ ਰਾਖੀ ਕਰਾਂਗੇ ਡੰਡੇ ਲੈ ਕੇ, ਔਰ ਆਮ ਪਾਰਟੀ ਦੇ ਗੁਲਾਮ ਕਹਿੰਦੇ ਆ ਕਿ ਅਸੀਂ ਰਾਖੀ ਕਰਾਂਗੇ। ਮੈਂ ਸਮਝਦਾ ਕਿ ਇਹ ਦੋਨੇ ਕੇਂਦਰ ਔਰ ਸੂਬੇ ਦੀ ਸਰਕਾਰ ਦੇ ਜਿਹੜੇ ਗੁਲਾਮ ਹੈ, ਉਹ ਆਪਣੇ ਮਾਲਕ ਦੇ ਇਸ਼ਾਰੇ ਤੇ ਪੰਜਾਬ ਦੇ ਵਿੱਚ ਸਿਵਲ ਵਾਰ ਦੇ ਲਈ ਲੋਕਾਂ ਨੂੰ ਉਕਸਾ ਰਹੇ। ਤੇ ਸਰਕਾਰਾਂ ਦਾ ਮਕਸਦ ਲੋਕਾਂ ਨੂੰ ਉਕਸਾਉਣਾ ਨਹੀਂ ਹੁੰਦਾ, ਬਲਕਿ ਮਸਲਿਆਂ ਨੂੰ ਸੁਲਝਾਉਣਾ ਹੁੰਦਾ। ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਸਲਾਹ ਆ ਕਿ ਉਹ ਆਪਣੀਆਂ ਫੋਰਸਿਸ ਨੂੰ, ਅਸੀਂ ਜਿਹੜੀ ਪਹਿਲੇ ਦਿਨ ਤੋਂ ਗੱਲ ਕਹਿ ਰਹੇ ਆ ਕਿ ਪੰਜਾਬ ਦੀ ਸਰਕਾਰ ਹਰ ਸਟੈਚੂ ਦੇ ਉੱਪਰ ਸਿਕਿਉਰਿਟੀ ਲਗਾਵੇ, ਤਾਂ ਕਿ ਕੋਈ ਐਸੀ ਹਰਕਤ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਨਾ ਹੋਵੇ ਜਿਹੜੀ ਕੋਈ ਪੰਜਾਬ ਦੇ ਮਾਹੌਲ ਨੂੰ ਵਿਗਾੜਨ ਵਾਲੀ ਹੋਵੇ। ਅਗਰ ਪੰਜਾਬ ਸਰਕਾਰ ਇਹਦੇ ਤੇ ਗੰਭੀਰ ਨਹੀਂ, ਤਾਂ ਇਹ ਸਰਕਾਰ ਨੂੰ ਸਜ਼ਾ ਫਿਰ ਪੰਜਾਬ ਦੀ ਸੰਗਤ ਦੇਊਗੀ। ਇਸ ਕਰਕੇ ਮੇਰੀ ਬੇਨਤੀ ਆ, ਮੈਂ ਅੱਜ ਵੀ ਪੰਜਾਬ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਵੀ ਸਾਡੀ ਸਲਾਹ ਆ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਜਿਸ ਤਰ੍ਹਾਂ ਬੀਐਸਪੀ ਸੰਜੀਦਾ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਆ, ਇਸੇ ਤਰ੍ਹਾਂ ਬੀਜੇਪੀ ਨੂੰ ਵੀ, ਅਕਾਲੀ ਦਲ ਨੂੰ ਵੀ, ਕਾਂਗਰਸ ਨੂੰ ਵੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ, ਉਹਨਾਂ ਨੂੰ ਸਭ ਨੂੰ ਇੰਟਰਵੀਨ ਕਰਨਾ ਚਾਹੀਦਾ। ਔਰ ਬਾਬਾ ਸਾਹਿਬ ਦਾ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਸਾਰੇ ਪੰਜਾਬੀਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ। ਕੋਈ ਵਿਤਕਰੇਬਾਜ਼ੀ, ਕੋਈ ਫੁੱਟ ਪਾਊ ਤਾਕਤਾਂ ਜਿਹੜੀਆਂ, ਉਹਨਾਂ ਦੀ ਚੁਣੌਤੀ ਜਿਹੜੀ ਆ, ਉਹਨੂੰ ਨਕਾਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਤੱਕ ਜ਼ਬਾਨ ਨਹੀਂ ਖੋਲੀ। ਇਕੱਤੀ ਤਰੀਕ ਦੀ ਘਟਨਾ ਹੋਈ, ਉਹਨਾਂ ਨੂੰ ਵੀ ਜ਼ਬਾਨ ਖੋਲਣੀ ਚਾਹੀਦੀ ਆ। ਕਾਂਗਰਸ ਦਾ ਪ੍ਰਧਾਨ, ਵਿਰੋਧੀ ਧਿਰ ਦਾ ਲੀਡਰ, ਬੀਜੇਪੀ ਦਾ ਪ੍ਰਧਾਨ ਸਭ ਖਾਮੋਸ਼ ਹੈ, ਤੇ ਉਹਨਾਂ ਨੂੰ ਇਹ ਆਪਣੀ ਸਾਜ਼ਿਸ਼ੀ ਚੁੱਪ ਤੋੜ ਕੇ ਨਕਾਰਾਤਮਕ ਤਾਕਤਾਂ ਨਾਲ ਜਿਹੜਾ ਉਹ ਖੜੇ ਹੋਣ ਦਾ ਸੰਦੇਸ਼ ਦੇ ਰਹੇ ਆ, ਉਹ ਸਟੈਂਡ ਸ਼ਿਫਟ ਕਰਕੇ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨਾਲ ਖੜਨਾ ਚਾਹੀਦਾ।
ਬਸਪਾ ਬਸਪਾ ਤੇ ਜਿਹੜੇ ਕਾਰਜਕਰਤਾ ਲੱਗੇ ਆ ਆਪਣੇ।
ਬਹੁਜਨ ਸਮਾਜ ਪਾਰਟੀ ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਪੰਜਾਬ ਚੋਂ ਡਰੱਗ ਮਾਫੀਏ ਦੇ ਖਾਤਮੇ ਲਈ, ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਲਈ, ਪੰਜਾਬ ਦੇ ਵਿੱਚ ਜਰਜਰ ਹੋ ਚੁੱਕੀ ਆਰਥਿਕਤਾ ਔਰ ਲਾਅ ਐਂਡ ਆਰਡਰ ਲਈ ਬਹੁਜਨ ਸਮਾਜ ਪਾਰਟੀ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਲਈ, ਹਸਪਤਾਲਾਂ 'ਚ ਡਾਕਟਰਾਂ ਲਈ, ਇੱਕ ਨਵਾਂ ਸਿਹਤਮੰਦ ਪੰਜਾਬ ਬਣਾਉਣ ਲਈ ਬਹੁਜਨ ਸਮਾਜ ਪਾਰਟੀ ਦਾ ਪੰਜਾਬ 'ਚ ਇੱਕ ਬਦਲ ਤਿਆਰ ਕਰ ਰਹੀ ਹੈ। ਔਰ ਬੀਐਸਪੀ ਦੇ ਵਰਕਰ, ਬੀਐਸਪੀ ਦੇ ਸਮਰਥਕ ਬੜੀ ਗਿਣਤੀ 'ਚ ਪਿੰਡ-ਪਿੰਡ ਜਾ ਕੇ ਇਸ ਪੰਜਾਬ ਸੰਭਾਲੋ ਮੁਹਿੰਮ ਦੀ ਜਾਣਕਾਰੀ ਦੇ ਰਹੇ ਆ। ਔਰ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਪੰਜਾਬ ਦੀ ਸੰਗਤ, irrespective of caste and religion, ਉਹ ਸਭ ਕੁਝ ਤੋਂ ਉੱਪਰ ਉੱਠ ਕੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦੀ ਸੰਜੀਦਗੀ ਨੂੰ ਸਮਝ ਰਹੀ ਆ। ਮੋਹਾਲੀ ਦੇ ਵਿੱਚ ਕੱਲ ਮੇਰੀ ਰਿਟਾਇਰ ਆਈਏਐਸ, ਆਈਪੀਐਸ ਅਧਿਕਾਰੀਆਂ ਨਾਲ ਮੀਟਿੰਗ ਹੋਈ ਔਰ ਉਹ ਅਧਿਕਾਰੀ ਜਿਨ੍ਹਾਂ ਨੇ ਲੰਬਾ ਸਮਾਂ ਸਟੇਟ ਨੂੰ ਜਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਨੂੰ ਜਾਂ ਕੇਂਦਰ ਦੇ ਵਿੱਚ ਰਹਿ ਕੇ ਸੇਵਾਵਾਂ ਦਿੱਤੀਆਂ, ਅੱਜ ਉਹਨਾਂ ਨੇ ਕੱਲ ਆਪਣੀਆਂ ਸੇਵਾਵਾਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਸਮਰਪਿਤ ਕਰ ਦਿੱਤੀਆਂ। ਤੋ ਇਹ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਪ੍ਰਤੀ ਪੰਜਾਬ ਦੀ ਜਨਤਾ ਦੀ ਸੰਜੀਦਗੀ ਔਰ ਗੰਭੀਰਤਾ ਦਾ ਇੱਕ ਮੈਸੇਜ ਜਿਹੜਾ ਪੰਜਾਬ ਨੂੰ ਗਿਆ ਔਰ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਬੁੱਧੀਜੀਵੀ ਵਰਗ ਨੇ ਔਰ ਉਸ ਮੁਹਿੰਮ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਮੈਂ ਉਹਨਾਂ ਸਾਰੇ ਅਧਿਕਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਨੂੰ ਇਸ ਘੋਰ ਅੰਧਕਾਰ ਚੋਂ, ਸੰਕਟ ਚੋਂ ਕੱਢਣ ਦੇ ਲਈ ਇਸ ਔਖੇ ਸਮੇਂ ਤੇ ਬਹੁਜਨ ਸਮਾਜ ਪਾਰਟੀ ਦੀ ਇਸ ਪੰਜਾਬ ਸੰਭਾਲੋ ਮੁਹਿੰਮ ਨੂੰ ਥਾਪੜਾ ਦਿੱਤਾ। ਔਰ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਵੀ, ਬੁੱਧੀਜੀਵੀਆਂ ਨੂੰ ਵੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।